ਲਓ ਵੀ, ਸੁਖਬੀਰ ਬਾਦਲ ਨੂੰ ਫਾਰਮੂਲਾ ਮਿਲ ਗਿਆ ਦੁਬਾਰੇ ਤਾਕਤ ਹਾਸਲ ਕਰਨ ਦਾ, ਤੇ ਮਿਲਿਆ ਕਿੱਥੋਂ? ਪੰਜਾਬ ਯੂਨੀਵਰਸਿਟੀ ਦੀ ਟਿਊਸ਼ਨ ਲੱਗੀ ਆ ਉੱਥੇ। ਤੇ ਟਿਊਸ਼ਨ ਕਿਹਨੇ ਲਾਈ ਆ? ਉੱਥੋਂ ਦੇ ਪੜ੍ਹੇ ਲਿਖੇ ਨੌਜਵਾਨਾਂ ਨੇ। ਤੇ 1 ਮਿੰਟ ਦੇ ਵਿੱਚ ਉਹਨੇ ਸੁਖਬੀਰ ਬਾਦਲ ਨੂੰ ਸਾਰਾ ਫਾਰਮੂਲਾ ਸਮਝਾਤਾ ਉੱਥੇ ਮੁੰਡਿਆਂ ਨੇ, ਤੇ ਕਿਹਾ ਕਿ ਕਹਿੰਦੇ ਮੈਗਨਾ ਕਾਰਟਾ ਓਏ ਸਾਡਾ ਅਨੰਦਪੁਰ ਸਾਹਿਬ ਦਾ ਮਤਾ, ਤੂੰ ਉਸੇ ਤੇ ਹੀ ਕੰਮ ਕਰ ਲਾ, ਸਾਰਾ ਕੁਝ ਹੀ ਵਿੱਚੇ ਆਜੂ। ਪੰਜਾਬ ਯੂਨੀਵਰਸਿਟੀ ਦਾ ਲਾ ਲਓ, ਪਾਣੀਆਂ ਦਾ ਲਾ ਲਓ, BBMB ਦਾ ਲਾ ਲਓ, ਸਾਰੇ ਮਸਲਿਆਂ ਦਾ ਹੱਲ ਹੋ ਜੂ। ਕੱਲਾ ਤੁਸੀਂ ਕੀ ਆ ਸਾਡਾ ਮੈਗਨਾ ਕਾਰਟਾ, ਮਤਲਬ ਅਨੰਦਪੁਰ ਸਾਹਿਬ ਦੇ ਮਤੇ ਦੇ ਉੱਤੇ ਪਹਿਰਾ ਦੇ ਦਿਓ, ਜਿਹਦੇ ਵਾਸਤੇ ਕੀ ਅਕਾਲੀ ਦਲ ਅਸਲ 'ਚ ਬਣੀ ਸੀ। ਕਿਉਂਕਿ 1973 ਦੇ ਵਿੱਚ ਅਕਾਲੀ ਦਲ ਦੀ ਕੀ ਆ ਦੁਬਾਰੇ ਡਿਫਾਈਨ ਕੀਤਾ ਗਿਆ ਕਿ ਅਕਾਲੀ ਦਲ ਕੀ ਆ, ਕੀ ਚੀਜ਼ ਆ, ਅਕਾਲੀ ਦਲ ਨੇ ਕਰਨਾ ਕੀ ਆ ਤੇ ਕਿਵੇਂ ਕਰਨਾ, ਇਹ ਸਾਰਾ ਕੁਝ ਅਨੰਦਪੁਰ ਦੇ ਮਤੇ 'ਚ ਲਿਖਿਆ ਹੋਇਆ। ਤੇ ਸੁਖਬੀਰ ਬਾਦਲ ਸਿਆਂ ਇਕੱਲੇ ਕੀ ਆ ਉਸੇ ਤੇ ਤੁਸੀਂ ਪਹਿਰਾ ਦੇ ਲਓ ਨਾ, ਦੁਬਾਰੇ ਜਾਨ ਪੈ ਜੂ ਤੁਹਾਡੇ 'ਚ, ਕੁਰਸੀ ਦੇ ਪਾਵੇ ਨੂੰ ਹੱਥ ਪੈ ਜਾਣਗੇ ਦੁਬਾਰੇ। ਤੇ ਪੰਜਾਬੀਓ ਤੁਸੀਂ ਜਿਹੜੇ ਕੀ ਆ ਅਨੰਦਪੁਰ ਦੇ ਮਤੇ ਬਾਰੇ ਜੇ ਪਤਾ ਤਾਂ ਬਹੁਤ ਬਿਹਤਰ ਗੱਲ ਆ, ਕਮੈਂਟ ਬਾਕਸ 'ਚ ਲਿਖਿਓ ਵੀ ਜ਼ਰੂਰ। ਤੇ ਜਿਹੜੇ ਇਹਦੇ ਬਾਰੇ ਹੋਰ ਜਾਣਨਾ ਚਾਹੁੰਦੇ ਆ, ਇਹਦੇ ਤੇ ਡਿਟੇਲ 'ਚ ਗੱਲ ਕਰਾਂਗੇ ਕਿ ਕਿਹੜੀਆਂ 108 ਮਦਾਂ ਬਾਰੇ ਗੱਲ ਕੀਤੀ ਗਈ ਸੀ ਪਹਿਲਾਂ ਅਨੰਦਪੁਰ ਸਾਹਿਬ ਦੇ ਮਤੇ 'ਚ, ਕਿਵੇਂ ਉਹ 18 ਮੰਗਾਂ ਦੇ ਆ ਕੇ ਕੀ ਆ ਪੂਰਾ ਨਿਚੋੜ ਕੱਢਿਆ ਗਿਆ। ਪਰ ਅੱਜ ਮੈਂ ਗੱਲ ਮੈਗਨਾ ਕਾਰਟਾ ਦੀ ਕਰੂੰਗਾ, ਕਿਉਂਕਿ ਪੜ੍ਹੇ ਲਿਖੇ ਮੁੰਡਿਆਂ ਨੇ ਗੱਲ ਕੀਤੀ ਆ, ਤੇ ਇਸ ਕਰਕੇ ਕੀ ਆ ਸਾਰਿਆਂ ਨੂੰ ਸਾਨੂੰ ਸਮਝ ਮੇਰੇ ਖਿਆਲ 'ਚ ਬਹੁਤਿਆਂ ਨੂੰ ਤਾਂ ਹੋਊਗੀ। ਮੈਗਨਾ ਕਾਰਟਾ 15 ਜੂਨ 1215 ਨੂੰ ਨਾ ਇੰਗਲੈਂਡ ਦਾ ਰਾਜਾ ਸੀ ਜਿਹੜਾ, ਰਾਜਾ ਜੌਨ ਤੇ ਬੈਰਨਾਂ ਦੇ ਵਿਚਕਾਰ ਕੀ ਆ ਇਹ ਸਾਰਾ ਸਮਝੌਤਾ ਹੋਇਆ ਸੀ। ਬੈਰਨ ਕੌਣ ਸੀਗੇ ਉਸ ਸਮੇਂ ਦੇ? ਮਗੇ ਜਿਹੜੇ ਤਕੜੇ ਰਸੂਖਦਾਰ ਕੀ ਆ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚੋਂ ਸੀ, ਜਿਨ੍ਹਾਂ ਕੋਲ ਜ਼ਮੀਨਾਂ ਜਾਇਦਾਦਾਂ ਸੀਗੀਆਂ, ਉਹਨਾਂ ਲੋਕਾਂ ਨਾਲ ਇੱਕ ਸਮਝੌਤਾ ਹੋਇਆ ਸੀ। ਤੇ ਮੈਗਨਾ ਕਾਰਟਾ ਕੋਈ ਜਗ੍ਹਾ ਨਹੀਂ, ਇੱਕ ਲਾਤੀਨੀ ਭਾਸ਼ਾ ਦਾ ਸ਼ਬਦ ਸੀ ਜਿਹਦਾ ਮਤਲਬ ਕੀ ਸੀ? ਮਹਾਨ ਅਧਿਕਾਰ ਪੱਤਰ, ਜਿਹਦੇ ਵਿੱਚ 63 ਕਲਾਜ਼ਾਂ ਸੀ। ਤੇ ਮੇਨ ਉਹਦੇ ਵਿੱਚ ਮੋਟਾ ਜਿਹਾ ਫਾਰਮੂਲਾ ਕੀ ਸੀ? ਜਿਹੜੇ ਬੈਰਨ ਸੀਗੇ ਨਾ ਉਸ ਮਕੇ ਏਰੀਏ ਦੇ ਵਿੱਚ, ਇੰਗਲੈਂਡ ਦੇ ਵਿੱਚ ਮਕੇ ਜ਼ਿਮੀਂਦਾਰ ਪਰਿਵਾਰ ਸੀਗੇ, ਤਕੜੇ ਚੰਗੇ ਰਸੂਖਦਾਰ ਲੋਕ ਸੀਗੇ, ਜਿਹੜੇ ਰਾਜੇ ਨੂੰ ਸਪੋਰਟ ਕਰਦੇ ਸੀ ਰਾਜ ਚਲਾਉਣ ਵਾਸਤੇ। ਉਹਨਾਂ ਨੇ ਰਾਜੇ ਦੀਆਂ ਪਾਵਰਾਂ ਘਟਾਈਆਂ ਸੀ, ਮਤਲਬ ਰਾਜੇ ਦੀ ਸ਼ਕਤੀ ਸੀਮਿਤ ਕੀਤੀ ਸੀ ਤੇ ਲੋਕਾਂ ਦੇ ਅਧਿਕਾਰਾਂ ਦੀ ਰੱਖਿਆ ਕੀਤੀ ਗਈ ਸੀ। ਉਹਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਨਾ ਰਾਜੇ ਚੱਕ ਕੇ ਬਿਨਾਂ ਮਤਲਬ ਤੋਂ ਕਈ ਲੋਕਾਂ ਨੂੰ ਅੰਦਰ ਕਰ ਦਿੰਦੇ ਸੀ, ਉਹ ਧਾਰਾ ਕੀ ਆ ਹਟਾਈ ਗਈ ਵੀ ਕੋਈ ਵੀ ਬੰਦੇ ਨੂੰ ਤੁਸੀਂ ਬਿਨਾਂ ਮਤਲਬ ਤੋਂ ਚੱਕ ਕੇ ਅੰਦਰ ਨਹੀਂ ਦੇ ਸਕਦੇ, ਜਿਹੜਾ ਅੱਜ ਕੀ ਆ ਸਾਡੇ ਮੋਦੀ ਗੱਲ ਨਾ ਕਰੀ ਜਾਂਦਾ। ਬਿਨਾਂ ਵਜ੍ਹਾ ਤੋਂ ਗ੍ਰਿਫਤਾਰੀਆਂ ਬੰਦ ਹੋਈਆਂ ਤੇ ਨਿਆਂ ਪ੍ਰਾਪਤ ਕਰਨ ਦਾ ਅਧਿਕਾਰ ਸਾਰਿਆਂ ਨੂੰ ਮਿਲਿਆ। ਤੇਜ਼ੀ ਤੇ ਨਿਰਪੱਖਤਾ ਦੇ ਨਾਲ ਹਰੇਕ ਬੰਦੇ ਨੂੰ ਫਿਰ ਕੀ ਆ ਨਿਆਂ ਲੈਣ ਦਾ ਅਧਿਕਾਰ ਮਿਲਿਆ ਸੀ ਮੈਗਨਾ ਕਾਰਟਾ ਦੇ ਨਾਲ। ਬੈਰਨ ਸੀਗੇ ਉਹ ਰਾਜੇ ਨੂੰ ਕੀ ਕਰਦੇ ਸੀ? ਫੌਜੀ ਸਹਾਇਤਾ ਦਿੰਦੇ ਸੀ, ਤੇ ਜਦੋਂ ਯੁੱਧ ਲੱਗਦਾ ਸੀ ਉਦੋਂ ਰਾਜੇ ਦੇ ਕੀ ਆ ਨਾਲ ਆ ਕੇ ਯੁੱਧ ਲੜਦੇ ਸੀ। ਤੇ ਇਸੇ ਬਦਲੇ 'ਚ ਕੀ ਆ ਉਹਨਾਂ ਨੇ ਜਿਹੜੇ ਅਧਿਕਾਰ ਮੰਗੇ ਸੀ ਮੈਗਨਾ ਕਾਰਟਾ, ਜਿਹੜੇ ਅਧਿਕਾਰ ਉਹਨੂੰ ਮਿਲ ਵੀ ਗਏ ਸੀ, ਉਹ ਕਿਹੜੇ ਅਧਿਕਾਰ ਸੀ? ਆਪਣੀ ਜ਼ਮੀਨ ਤੇ ਰਾਜ ਕਰਨ ਦਾ ਅਧਿਕਾਰ, ਆਪਦੇ ਫੈਸਲੇ ਆਪ ਲੈਣ ਦਾ ਅਧਿਕਾਰ, ਆਪਦੇ ਲੈਵਲ ਦੀਆਂ ਕੋਰਟਾਂ ਤਿਆਰ ਕਰਕੇ ਆਪਣੀਆਂ ਆਪਦੀਆਂ ਅਦਾਲਤਾਂ 'ਚ ਆਪਦੇ ਫੈਸਲੇ ਆਪ ਕਰਨੇ। ਮਤਲਬ ਸਾਰੇ ਪੋਲੀਟੀਕਲ, ਰਿਲੀਜੀਅਸ ਜਾਂ ਇਕਨੋਮਿਕ ਤੇ ਸੋਸ਼ਲ ਫੈਸਲੇ ਸੀ ਜਿਹੜੇ, ਉਹ ਸਾਰੇ ਆਪਦੇ ਲੈਵਲ ਦੇ ਉੱਤੇ ਬੈਰਨ ਆਪ ਲੈਂਦੇ ਸੀ। ਹੁਣ ਮਾੜਾ ਜਿਹਾ ਗੌਰ ਕਰਿਓ, ਸਾਰਾ ਕੁਝ ਸਾਡੇ ਵਾਲਾ ਸੀ। ਜਿਵੇਂ ਅਸੀਂ ਵੀ ਕੀ ਆ ਜਦੋਂ ਕੀ ਆ ਭੀੜ ਪੈਂਦੀ ਆ ਮੁਲਕ ਦੇ, ਤਾਂ ਫੌਜ ਦੇ ਵਿੱਚ ਸਭ ਤੋਂ ਵੱਧ ਲੜਾਈ ਲੜਨ ਵਾਲੇ ਤੇ ਕੁਰਬਾਨੀਆਂ ਦੇਣ ਵਾਲੇ ਅਸੀਂ, ਮੁਲਕ ਦੀ ਆਜ਼ਾਦੀ ਵੇਲੇ ਲੜਾਈ ਲੜਨ ਵਾਲੇ ਅਸੀਂ। ਪਰ ਜਦੋਂ ਅਧਿਕਾਰ ਦੇਣ ਦੀ ਗੱਲ ਆ ਜਾਂਦੀ ਹੈ ਤਾਂ ਸਾਹ ਕੱਢਣ ਵਾਲੇ ਬੰਦੇ ਨੂੰ ਵੀ ਬਿਨਾਂ ਮਤਲਬ ਤੋਂ ਬਿਨਾਂ ਪੁੱਛੇ ਚੱਕ ਕੀ ਆ ਜੇਲ੍ਹਾਂ ਦੇ ਵਿੱਚ ਕੀ ਆ ਸਿੱਟਿਆ ਜਾ ਰਿਹਾ। ਅੰਗਰੇਜ਼ਾਂ ਨਾਲੋਂ ਵੀ ਮਾੜੇ ਹਾਲਾਤ ਕਰਤੇ ਨਾ ਭੂਰੇ ਅੰਗਰੇਜ਼ਾਂ ਨੇ। ਤਾਂ ਅੱਜ ਲੋੜ ਕੀ ਆ ਉਸੇ ਮੈਗਨਾ ਕਾਰਟਾ, ਮਤਲਬ ਅਨੰਦਪੁਰ ਦੇ ਮਤੇ ਦੀ ਗੱਲ ਕਰਨ ਦੀ, ਜਿਹੜਾ ਸਾਨੂੰ ਕੀ ਆ ਸੋਵਰਨਿਟੀ ਨਾਲ ਜਿਉਣ ਵਾਸਤੇ ਸਾਨੂੰ ਤਾਕਤ ਦਿੰਦਾ। ਇਕੱਲੇ ਪੰਜਾਬ ਨੂੰ ਨਹੀਂ, ਭਾਰਤ ਦੇ ਹਰ ਸੂਬੇ ਨੂੰ ਉਹਦੀ ਲੋੜ ਆ।
ਤੇ ਅਗਵਾਈ ਫੇਰ ਅੱਜ ਕੀ ਪੰਜਾਬ ਨੂੰ ਕਰਨੀ ਪਊ, ਬੇਸ਼ੱਕ ਸੁਖਬੀਰ ਬਾਦਲ ਕਰ ਲੇ ਤੇ ਬੇਸ਼ੱਕ ਕੋਈ ਹੋਰ ਕਰ ਲੇ, ਤੇ ਜਿਹੜੀ ਧਿਰ ਵੀ ਇਹਦਾ ਕੀ ਆ ਮੈਂ ਕਹਿਣਾ ਵੀ ਅਗਵਾਈ ਕਰੂਗੀ, ਅਸੀਂ ਸਾਥ ਦਿਆਂਗੇ। ਤੇ ਜੇ ਤੁਸੀਂ ਵੀ ਸਾਥ ਦੇਣ ਵਾਸਤੇ ਤਿਆਰ ਹੋ ਤਾਂ ਕਮੈਂਟ ਬਾਕਸ 'ਚ ਲਿਖਿਓ ਜਰੂਰ। ਅਨੰਦਪੁਰ ਦਾ ਮਤਾ ਆਇਆ ਵੀ ਉਦੋਂ ਸੀ ਜਦੋਂ ਅੱਜ ਤੋਂ ਵੀ ਮਾੜੇ ਹਾਲਾਤ ਅਕਾਲੀ ਦਲ ਵਾਸਤੇ ਪੈਦਾ ਹੋ ਗਏ ਸੀ। 1966 ਦੇ ਵਿੱਚ ਰੀਆਰਗੇਨਾਈਜੇਸ਼ਨ ਦੇ ਨਾਲ ਜਦੋਂ ਪੰਜਾਬ ਸੂਬਾ ਬਣਾਤਾ ਤਾਂ ਉਦੋਂ ਬਾਅਦ ਕੀ ਅਧਿਕਾਰ ਪੂਰੇ ਦਿੱਤੇ ਨਹੀਂ ਗਏ। ਅਕਾਲੀਆਂ ਨੇ ਜ਼ੋਰ ਲਾ ਲਿਆ, ਇਹਨਾਂ ਦੀ ਸਰਕਾਰ ਸੈਂਟਰ ਨੇ ਚੱਲਣ ਨਹੀਂ ਦਿੱਤੀ। ਪਹਿਲਾਂ ਜਸਟਿਸ ਗੁਰਨਾਮ ਸਿੰਘ ਬਣ ਗਿਆ, ਫਿਰ ਉਹਨੂੰ ਲਾਹ ਕੇ ਫਿਰ ਲਛਮਣ ਸਿੰਘ ਗਿੱਲ ਬਣਾਤਾ, ਫਿਰ ਪ੍ਰਕਾਸ਼ ਸਿੰਘ ਬਾਦਲ ਬਣਾਤਾ ਤੇ ਅਖੀਰ ਨੂੰ ਫਿਰ ਕੀ ਆ ਪ੍ਰੈਜ਼ੀਡੈਂਟ ਰੂਲ ਲਾਤਾ, ਰਾਸ਼ਟਰਪਤੀ ਰਾਜ ਲਾਗੂ ਕਰਤਾ। ਤੇ ਸਰਕਾਰ ਦੇ ਪੈਰ ਜਦੋਂ ਨਾ ਲੱਗਣ ਦਿੱਤੇ ਅਕਾਲੀ ਦਲ ਵਾਲਿਆਂ ਦੇ ਸੈਂਟਰ ਸਰਕਾਰਾਂ ਨੇ, ਤਾਂ ਉਦੋਂ ਬਾਅਦ ਫਿਰ ਕੀ ਹੋਇਆ, ਇਹਨਾਂ ਨੇ ਪੜਚੋਲ ਕੀਤੀ ਵੀ ਯਾਰ ਅਕਾਲੀ ਦਲ ਦਾ ਕੰਮ ਕੀ ਹੋਣਾ ਚਾਹੀਦਾ। ਅਕਾਲੀ ਦਲ ਨੂੰ ਦੁਬਾਰਾ ਫਿਰ ਕੀ ਕੀਤਾ, ਡਿਫਾਈਨ ਕੀਤਾ ਗਿਆ ਵੀ ਇਹਦਾ ਕੰਮ ਕੀ ਹੋਵੇ ਤੇ ਕੰਮ ਕਰਨਾ ਕਿਵੇਂ ਆ। ਤੇ ਅਨੰਦਪੁਰ ਦਾ ਮਤਾ ਕਿ ਉਹੀ 11 ਮੈਂਬਰੀ ਕਮੇਟੀ ਜਿਹੜੀ 1972 ਦੇ ਵਿੱਚ ਬਣਾਈ ਗਈ ਸੀ ਨਾ, ਜਿਹਦੇ ਵਿੱਚ ਸੁਰਜੀਤ ਸਿੰਘ ਬਰਨਾਲੇ ਵਰਗੇ ਸੀ, IAS ਜਿਹੜੇ ਮੈਂ ਸੀਗੇ ਕਪੂਰ ਸਿੰਘ ਵਰਗੇ, ਬਲਵੰਤ ਸਿੰਘ ਵਰਗੇ ਤੇ ਹੋਰ ਬੜੇ ਕੀ ਆ ਨਾਮਵਰ ਬੰਦੇ ਜਿਹੜੇ ਕੀ ਆ ਇੰਟੈਲੈਕਟ, ਮੈਂ ਕਿ ਇੰਟੈਲੈਕਟ ਜਿਨ੍ਹਾਂ ਕੋਲੇ ਸੀਗਾ, ਲਗਭਗ 11 ਬੰਦੇ ਮੈਂ ਕਹਿੰਦੇ ਮੈਂਬਰ ਸੀਗੇ ਉਹਦੇ 'ਚ। ਤੇ ਉਹਨਾਂ ਲੋਕਾਂ ਨੇ ਇਕੱਲਿਆਂ ਨੇ ਨਹੀਂ ਘੜਿਆ, ਪੰਜਾਬ ਦੇ ਹਰ ਵਰਗ ਦੇ ਨਾਲ, ਚੰਗੇ ਪੜ੍ਹੇ ਲਿਖੇ ਡਾਕਟਰਾਂ ਨਾਲ, ਅਧਿਆਪਕਾਂ ਨਾਲ, ਲਾਇਰਸ ਜਿਹੜੇ ਸੀਗੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਵਕੀਲ ਬੈਠੇ ਸੀਗੇ ਤੇ ਹੋਰ ਜਿਹੜੇ ਬੁੱਧੀਜੀਵੀ ਮਗੇ ਸੀਗੇ, ਚੰਗੇ ਅਫਸਰ ਜਿਹੜੇ ਸੀਗੇ, ਉਹਨਾਂ ਸਾਰਿਆਂ ਨਾਲ ਰਾਏ ਕਰਕੇ ਉਹ ਸਾਰਾ ਕੀ ਆ ਘੜਿਆ ਗਿਆ ਸੀ। ਉਸੇ ਅਨੰਦਪੁਰ ਦੇ ਮਤੇ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਦਾ ਤੇ ਸਾਡੇ ਪੰਜਾਬ ਦੇ ਹਰ ਮਸਲੇ ਦਾ ਹੱਲ, ਉਹਦੇ ਵਿੱਚ ਪੰਜਾਬ ਦੀ ਹੈਲਥ ਦੀ, ਐਜੂਕੇਸ਼ਨ ਦੀ, ਐਗਰੀਕਲਚਰ ਦੀ, ਫੋਰਨ ਪਾਲਿਸੀ ਦੀ, ਲੇਬਰ ਲਾਜ਼ ਤੱਕ ਦੀ ਕੀ ਆ ਉਹਦੇ ਵਿੱਚ ਕੀ ਆ ਗੱਲ ਕੀਤੀ ਗਈ ਸੀ। ਕਮੈਂਟ ਬਾਕਸ ਦੇ ਵਿੱਚ ਸਾਥ ਦਿਓ ਇਸ ਗੱਲ ਦੇ ਉੱਤੇ ਕੀ ਆ ਮੈਂ ਕਹਿੰਦਾ ਸੁਖਬੀਰ ਬਾਦਲ ਨੂੰ ਮੱਤ ਵੀ ਦਿਓ, ਤੇ ਮੈਂ ਕਹਿੰਦਾ ਪੰਜਾਬ ਦੇ ਹਰ ਬੰਦੇ ਨੂੰ ਜਿਹੜਾ ਵੀ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਉਹਦੇ ਵਾਸਤੇ ਇੱਕੋ ਹੀ ਤਰੀਕਾ ਹੈਗਾ ਅਨੰਦਪੁਰ ਸਾਹਿਬ ਦਾ ਮਤਾ। ਜੇ ਉਸ ਮਤੇ ਨੂੰ ਦੁਬਾਰਾ ਮੈਂ ਕਹਿੰਦਾ ਕੀ ਹੈ ਲੋਕਾਂ ਦੇ ਵਿਚਕਾਰ ਲਿਆ ਕੇ ਰੱਖਿਆ ਜਾਵੇ, ਉਹਦੇ ਤੇ ਵਿਚਾਰ ਚਰਚਾ ਕਰਕੇ ਉਸੇ ਉੱਤੇ ਪਹਿਰਾ ਦੇਣ ਵਾਸਤੇ ਕੋਈ ਵੀ ਧਿਰ ਜਿਹੜੀ ਬਜਿੱਦ ਹੋ ਕੇ ਲੜਾਈ ਲੜਨ ਨੂੰ ਤਿਆਰ ਆ, ਅਸੀਂ ਉਹਦਾ ਸਾਥ ਦੇਣ ਨੂੰ ਤਿਆਰ ਆ, ਕਿਉਂਕਿ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਇੱਕੋ ਆ, ਅਨੰਦਪੁਰ ਸਾਹਿਬ ਦਾ ਮਤਾ।